ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਸੋ ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਧਰਤੀ ਦੇ ਉੱਤੇ ਕੋਈ ਵੀ ਇਨਸਾਨ ਮੇਰੇ ਕੋਲ ਐਦਾਂ ਨਹੀਂ ਆਉਂਦਾ ਜੇਕਰ ਉਹਨੂੰ ਪਰਮੇਸ਼ਰ ਦੇ ਵੱਲੋਂ ਨਾ ਠਹਿਰਾਇਆ ਹੋਵੇ। ਹਾਲੇਲੂਇਆ। ਵੇਖੋ, ਅਸੀਂ ਪਹਿਲਾਂ ਵਚਨ ਪੜਾਂਗੇ ਸੰਤ ਯੂਹੰਨਾ ਦੀ ਇੰਜੀਲ, ਉਹਦਾ ਛੇ ਬਾਬ ਉਹਦੀ ਪੈਂਹਠ ਹੈ। ਯੀਸ਼ੂ ਨੇ ਕਿਹਾ, ਇਸ ਲਈ ਮੈਂ ਤੁਹਾਨੂੰ ਕਿਹਾ ਸੀ ਕਿ ਜਦੋਂ ਤੱਕ ਪਿਤਾ ਕਿਸੇ ਮਨੁੱਖ ਨੂੰ ਮੇਰੇ ਕੋਲ ਆਉਣ ਨਹੀਂ ਦਿੰਦਾ, ਉਹ ਮੇਰੇ ਕੋਲ ਨਹੀਂ ਆ ਸਕਦਾ। ਹਾਲੇਲੂਇਆ। ਵੇਖੋ, ਯੀਸ਼ੂ ਮਸੀਹ ਦੇ ਕੋਲੋਂ ਕਦੋਂ ਇਨਸਾਨ ਆਉਂਦਾ ਆ? ਜਦੋਂ ਉਹ ਪਰਮੇਸ਼ਰ ਦੇ ਵੱਲੋਂ ਚੁਣਿਆ ਹੋਵੇ। ਹਾਲੇਲੂਇਆ। ਵੇਖੋ, ਪਰਮੇਸ਼ਰ ਕੀ ਕਰਦਾ ਆ ਕਿ ਹਰ ਇੱਕ ਉਹ ਇਨਸਾਨ ਨੂੰ ਕੁੱਖ ਦੇ ਵਿੱਚੋਂ ਹੀ ਚੁਣ ਲੈਂਦਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਕਿਹਾ ਕਿ ਮੈਂ ਤੇਰੀ ਮਾਂ ਦੀ ਕੁੱਖ ਦੇ ਵਿੱਚੋਂ ਹੀ ਤੈਨੂੰ ਚੁਣਿਆ ਹੈ। ਭਾਵ ਕਿ ਜਦੋਂ ਇਨਸਾਨ ਗਰਭ ਦੇ ਵਿੱਚ ਪੈਂਦਾ ਆ ਤੇ ਪਰਮੇਸ਼ਰ ਪਹਿਲਾਂ ਹੀ ਉਹਨੂੰ ਚੁਣ ਲੈਂਦਾ ਹੈ। ਉਹ ਜਦੋਂ ਧਰਤੀ ਤੇ ਆਉਂਦਾ ਆ, ਚਾਹੇ ਕਿਸੇ ਵੀ ਧਰਮ ਦਾ ਆ, ਚਾਹੇ ਕਿਸੇ ਵੀ ਜਾਤ ਦਾ ਆ, ਤੇ ਪ੍ਰਭੂ ਉਹਨੂੰ ਫਿਰ ਆਪਣੇ ਵਿੱਚ ਬੁਲਾਉਂਦਾ ਹੈ। ਵੇਖੋ, ਸਾਰੇ ਲੋਕ ਯੀਸ਼ੂ ਮਸੀਹ ਦੇ ਵੱਲ ਨਹੀਂ ਆਉਂਦੇ। ਕਿਉਂ ਨਹੀਂ ਆਉਂਦੇ? ਕਿਉਂਕਿ ਹੋ ਸਕਦਾ ਕਿ ਸਾਰਿਆਂ ਨੂੰ ਚੁਣਿਆ ਨਾ ਹੋਵੇ। ਵੇਖੋ, ਅਸੀਂ ਬਾਈਬਲ ਦੇ ਵਿੱਚ ਵੀ ਇੱਕ ਆਪਾਂ ਦੇਖਦੇ ਹਾਂ, ਜਦੋਂ ਅਸੀਂ ਉਤਪਤੀ ਦੀ ਕਿਤਾਬ ਨੂੰ ਪੜ੍ਹਦੇ ਹਾਂ ਤੇ ਪ੍ਰਭੂ ਦੇ ਦਾਸ ਇਸਾਕ ਦੇ ਦੋ ਬੱਚੇ ਹੋਏ। ਵਚਨ ਦੇ ਵਿੱਚ ਲਿਖਿਆ ਦੋਵੇਂ ਜੁੜਵੇਂ ਬੱਚੇ ਹੋਏ। ਹਾਲੇਲੂਇਆ। ਤੇ ਦੋਵੇਂ ਜੁੜਵੇਂ ਬੱਚਿਆਂ ਦੇ ਵਿੱਚੋਂ ਪ੍ਰਭੂ ਨੇ ਕਿਹਨੂੰ ਚੁਣਿਆ? ਯਾਕੂਬ ਨੂੰ। ਹਾਲੇਲੂਇਆ। ਵੇਖੋ, ਏਸਾਊ ਨੂੰ ਨਹੀਂ, ਫਿਰ ਉਹਨੇ ਯਾਕੂਬ ਨੂੰ ਚੁਣਿਆ ਤੇ ਯਾਕੂਬ ਦਾ ਹੀ ਨਾਂ ਇਜ਼ਰਾਈਲ ਪਿਆ। ਇਸ ਕਰਕੇ ਵੇਖੋ, ਕੋਈ ਵੀ ਇਨਸਾਨ ਆ, ਉਹ ਮਾਂ ਦੀ ਕੁੱਖ ਦੇ ਵਿੱਚੋਂ ਚੁਣਿਆ ਹੋਇਆ ਹੁੰਦਾ ਆ ਤੇ ਫਿਰ ਯੀਸ਼ੂ ਮਸੀਹ ਦੇ ਕੋਲੋਂ ਆਉਂਦਾ ਹੈ। ਵੇਖੋ, ਅੱਜ ਬਹੁਤ ਸਾਰੇ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਆ ਰਹੇ ਨੇ। ਹਾਲੇਲੂਇਆ। ਕਿਉਂ ਆ ਰਹੇ ਨੇ? ਕਿਉਂਕਿ ਉਹਨਾਂ ਨੂੰ ਪਰਮੇਸ਼ਰ ਨੇ ਚੁਣਿਆ ਹੈ। ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਗਏ ਹੀ, ਚਾਹੇ ਕਿਸੇ ਵੀ ਉਹ ਜਾਤ ਵਿੱਚ ਗਏ ਹੀ, ਜੇ ਕਿਸੇ ਵੀ ਜਾਤ ਵਿੱਚ ਉਹਨਾਂ ਨੇ ਜਨਮ ਲਿਆ, ਕਿਸੇ ਵੀ ਦੁਨੀਆ ਦੇ ਕੋਨੇ ਦੇ ਉੱਤੇ ਨੇ ਜਨਮ ਲਿਆ, ਉਹ ਜੇ ਉਹਨਾਂ ਨੂੰ ਪਰਮੇਸ਼ਰ ਨੇ ਚੁਣਿਆ ਹੈ ਨਾ, ਤੇ ਉਹਨਾਂ ਨੇ ਯੀਸ਼ੂ ਮਸੀਹ ਦੇ ਕੋਲੋਂ ਆਉਣਾ ਹੀ ਆ ਜਿੱਦਾਂ ਆ ਰਹੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਪਰਮੇਸ਼ਰ ਨੇ ਉਹਨਾਂ ਦੀ ਮਾਂ ਦੀ ਕੁੱਖ ਦੇ ਵਿੱਚੋਂ ਹੀ ਚੁਣ ਲਿਆ ਕਿ ਉਹ ਮੇਰੇ ਪਿੱਛੇ ਚੱਲਣ ਤੇ ਉਹ ਸੰਦੀਪਕ ਜੀਵਨ ਦੇ ਕੀ ਬਣਨ? ਅਧਿਕਾਰੀ ਬਣ। ਵੇਖੋ, ਇਹ ਚੁਣ ਚੁਣਿਆ ਜਾਣਾ ਇਨਸਾਨ ਦੇ ਲਈ ਸਵਰਗ ਦੇ ਵਿੱਚੋਂ ਹੀ ਠਹਿਰਾਇਆ ਜਾਂਦਾ ਹੈ। ਵੇਖੋ, ਖੁਦਾ ਹੋਰਨਾਂ ਲੋਕਾਂ ਨੂੰ ਵੀ ਮੌਕਾ ਦਿੰਦਾ ਹੈ, ਪਰ ਵੇਖੋ ਅੱਜ ਵੀ ਤੁਸੀਂ ਵੇਖ ਲਓ, ਸਾਰੇ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਨਹੀਂ ਆਉਂਦੇ। ਹਾਲੇਲੂਇਆ। ਕਿਉਂ ਨਹੀਂ ਆਉਂਦੇ? ਕਿਉਂਕਿ ਵੇਖੋ, ਸਾਰਿਆਂ ਨੂੰ ਹੋ ਸਕਦਾ ਕਿ ਉਹਨਾਂ ਨੂੰ ਖੁਦਾ ਨੇ ਨਾ ਉਹ ਮੌਕਾ ਦਿੰਦਾ। ਇਹ ਨਹੀਂ, ਵੇਖੋ ਪਰਮੇਸ਼ਰ ਹਰ ਇੱਕ ਨੂੰ ਮੌਕਾ ਦਿੰਦਾ ਹੈ। ਐਦਾਂ ਦੀ ਗੱਲ ਨਹੀਂ ਹੈ ਕਿ ਪ੍ਰਭੂ ਕਹਿੰਦਾ ਕਿ ਨਹੀਂ ਨਹੀਂ ਤੂੰ ਨਾ। ਵੇਖੋ, ਮੌਕਾ ਸਾਰਿਆਂ ਨੂੰ ਦਿੰਦਾ ਹੈ, ਸਾਰਿਆਂ ਨੂੰ ਇਜਾਜ਼ਤ ਦਿੰਦਾ ਹੈ ਕਿ ਤੁਸੀਂ ਸਵਰਗ ਦੇ ਵਿੱਚ ਆਓ। ਪਰ ਇਨਸਾਨ ਕੀ ਕਰਦਾ ਹੈ? ਆਪਣੀ ਬੁੱਧ ਦੇ ਨਾਲ ਚੱਲ ਕੇ ਕੇਵਲ ਧਰਤੀ ਦੇ ਉੱਤੇ ਆਪਣੀ ਮਰਜ਼ੀ ਦੇ ਨਾਲ ਰੱਬ ਬਣਾ ਕੇ ਤੇ ਫਿਰ ਉਹ ਸੱਚੇ ਜਿੰਦੇ ਖੁਦਾ ਦੇ ਕੋਲੋਂ ਭਟਕ ਜਾਂਦਾ ਹੈ। ਵੇਖੋ, ਅੱਜ ਵੀ ਬਹੁਤ ਸਾਰੇ ਲੋਕ ਹੀ ਜਿਹੜੇ ਮੂਰਤੀਆਂ ਨੂੰ ਛੱਡ ਕੇ ਤੇ ਪ੍ਰਭੂ ਦੇ ਵੱਲ ਆਏ, ਕਿਉਂਕਿ ਉਹਨਾਂ ਨੇ ਜਾਣਿਆ ਕਿ ਸਾਨੂੰ ਖੁਦਾ ਨੇ ਚੁਣਿਆ ਹੈ। ਤੇ ਵੇਖੋ ਕੀ ਕਰਦਾ ਪਵਿੱਤਰ ਆਤਮਾ, ਕੀ ਕਰਦਾ ਪਵਿੱਤਰ ਆਤਮਾ ਇਨਸਾਨ ਨੂੰ ਯਿਸੂ ਮਸੀਹ ਦੇ ਕੋਲੋਂ ਲੈ ਕੇ ਆਉਂਦਾ ਹੈ। ਹਾਲੇਲੂਇਆ। ਕੋਈ ਵੀ ਇਨਸਾਨ ਐਦਾਂ ਨਹੀਂ ਆਉਂਦਾ, ਵੇਖੋ ਉਹਨੂੰ ਸਵਰਗ ਦੇ ਵੱਲੋਂ ਹੀ ਬਖਸ਼ਿਆ ਗਿਆ ਹੁੰਦਾ ਹੈ। ਅਸੀਂ ਜਦੋਂ ਪੜ੍ਹਦੇ ਹਾਂ ਮੱਤੀ ਦੀ ਅੰਜੀਲ ਤੇਰਾਂ ਦੀ ਗਿਆਰਾਂ ਵਿੱਚ ਲਿਖਿਆ, ਉਸਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਸਵਰਗ ਰਾਜ ਦੇ ਭੇਤਾਂ ਦੀ ਸਮਝ ਤੁਹਾਨੂੰ ਦਿੱਤੀ ਗਈ ਹੈ, ਪਰ ਉਹਨਾਂ ਨੂੰ ਨਹੀਂ ਦਿੱਤੀ ਗਈ। ਵੇਖੋ ਪ੍ਰਭੂ ਨੇ ਚੇਲਿਆਂ ਨੂੰ ਕਿਹਾ ਕਿ ਸਵਰਗ ਰਾਜ ਦੇ ਭੇਤਾਂ ਦੀ ਸਮਝ ਤੁਹਾਨੂੰ ਦਿੱਤੀ ਗਈ ਹੈ, ਦੂਸਰਿਆਂ ਨੂੰ ਨਹੀਂ ਦਿੱਤੀ ਗਈ। ਕਿਉਂ? ਵੇਖੋ ਚੇਲਿਆਂ ਨੇ ਪ੍ਰਭੂ ਨੂੰ ਕਿਹਾ, ਪ੍ਰਭੂ ਜਦੋਂ ਬਹੁਤ ਸਾਰੇ ਲੋਕ ਹੁੰਦੇ ਨੇ ਤੇ ਤੂੰ ਉਹਨਾਂ ਨਾਲ ਦ੍ਰਿਸ਼ਟਾਂਤਾਂ ਦੇ ਵਿੱਚ ਗੱਲਾਂ ਕਿਉਂ ਕਰਦਾ ਹੈ? ਵੀ ਜਿੱਦਾਂ ਤੂੰ ਸਾਡੇ ਨਾਲ ਗੱਲਾਂ ਕਰਦਾ ਉਹਨਾਂ ਨਾਲ ਕਿਉਂ ਨਹੀਂ ਗੱਲਾਂ ਕਰਦਾ? ਪ੍ਰਭੂ ਨੇ ਕਿਹਾ ਸਵਰਗ ਰਾਜ ਦੇ ਭੇਤਾਂ ਦੀ ਸਮਝ ਤੁਹਾਨੂੰ ਦਿੱਤੀ ਗਈ ਹੈ, ਕਿਉਂਕਿ ਤੁਸੀਂ ਚੁਣੇ ਹੋਏ ਜੇ, ਇਸ ਕਰਕੇ ਤੁਹਾਡੇ ਉੱਤੇ ਇਹ ਭੇਤ ਖੁੱਲਿਆ ਹੈ, ਦੂਸਰੇ ਉੱਤੇ ਭੇਤ ਨਹੀਂ ਖੁੱਲਿਆ। ਹਾਲੇਲੂਇਆ। ਕਿਉਂਕਿ ਅਸੀਂ ਪੜ੍ਹਿਆ ਨਾ ਕਿ ਪ੍ਰਭੂ ਨੇ ਕਿਹਾ ਓਨਾ ਚਿਰ ਮੇਰੇ ਕੋਲ ਕੋਈ ਨਹੀਂ ਆ ਸਕਦਾ ਜਿੰਨਾ ਚਿਰ ਉਹ ਪਿਤਾ ਦੀ ਵੱਲੋਂ ਠਹਿਰਾਇਆ ਗਿਆ ਨਾ ਹੋਵੇ। ਵੇਖੋ ਜਦੋਂ ਅਸੀਂ ਅੱਗੇ ਵਚਨ ਪੜ੍ਹਦੇ ਹਾਂ, ਸੰਤ ਯੂਹੰਨਾ ਦੀ ਇੰਜੀਲ ਤਿੰਨ ਦੀ ਸਤਾਈ ਦੇ ਵਿੱਚ ਲਿਖਿਆ, ਯੂਹੰਨਾ ਨੇ ਉੱਤਰ ਦਿੱਤਾ, ਇਨਸਾਨ ਨੂੰ ਉਹੀ ਮਿਲਦਾ ਜੋ ਉਸ ਨੂੰ ਪਰਮੇਸ਼ਰ ਸਵਰਗੋਂ ਦਿੰਦਾ ਹੈ। ਹਾਲੇਲੂਇਆ। ਵੇਖੋ ਸੰਤ ਯੂਹੰਨਾ ਦੇ ਚੇਲਿਆਂ ਦਾ ਯਹੂਦੀਆਂ ਦੇ ਨਾਲ ਵਾਦ ਵਿਵਾਦ ਹੋਇਆ। ਹਾਲੇਲੂਇਆ। ਫਿਰ ਉਹਨਾਂ ਨੇ ਆਣ ਕੇ ਚੇਲਿਆਂ ਨੇ ਯੂਹੰਨਾ ਦੇ ਕੋਲੋਂ ਆ ਕੇ ਤੇ ਕਿਹਾ ਕਿ ਗੁਰੂ ਜੀ, ਜਿਹਨੂੰ ਤੁਸੀਂ ਬਪਤਿਸਮਾ ਦਿੱਤਾ ਆ, ਭਾਵ ਕਿ ਯੀਸ਼ੂ ਮਸੀਹ ਦੀ ਗੱਲ ਕਰ ਰਹੇ ਸੀ, ਤੇ ਉਹ ਲੋਕਾਂ ਨੂੰ ਬਪਤਿਸਮਾ ਦਿੰਦਾ ਆ ਤੇ ਬਹੁਤ ਸਾਰੇ ਲੋਕ ਉਹਦੇ ਪਿੱਛੇ ਆ ਰਹੇ ਨੇ। ਵੇਖੋ ਸੰਤ ਯੂਹੰਨਾ ਨੇ ਕਿਹਾ ਕਿ ਇਨਸਾਨ ਨੂੰ ਉਹੀ ਕੁਝ ਮਿਲਦਾ ਜੋ ਉਹਨੂੰ ਪਰਮੇਸ਼ਰ ਦਿੰਦਾ ਹੈ। ਭਾਵ ਕਿ ਉਹਨੇ ਕਿਹਾ ਕਿ ਜੋ ਮੈਨੂੰ ਕੁਝ ਮਿਲਿਆ ਆ ਉਹ ਪਰਮੇਸ਼ਰ ਵੱਲੋਂ ਹੀ ਆ। ਹਾਲੇਲੂਇਆ। ਕਿ ਜੋ ਕਹਿੰਦਾ ਕਿ ਮੈਨੂੰ ਮਿਲਿਆ ਉਹ ਪਰਮੇਸ਼ਰ ਵੱਲੋਂ ਹੀ ਆ, ਤੇ ਜੋ ਉਹਨੂੰ ਮਿਲਿਆ ਉਹ ਉਹੀ ਪਰਮੇਸ਼ਰ ਆ, ਉਹਦੇ ਕੋਲ ਹੀ ਸਾਰਿਆਂ ਨੇ ਆਉਣਾ ਆ। ਹਾਲੇਲੂਇਆ। ਫਿਰ ਵੇਖੋ ਸੰਤ ਯੂਹੰਨਾ ਨੇ ਕਿਹਾ ਕਿ ਜ਼ਰੂਰੀ ਆ ਕਿ ਮੈਂ ਘਟਾਂ ਤੇ ਉਹ ਵਧੇ, ਕਿਉਂਕਿ ਸੰਤ ਯੂਹੰਨਾ ਵੀ ਇੱਕ ਪ੍ਰਭੂ ਦਾ ਦਾਸ, ਯੀਸ਼ੂ ਮਸੀਹ ਦੇ ਅੱਗੇ ਖੁਦ ਖੁਦਾ ਨੇ ਉਹਨੂੰ ਆਪਣੇ ਅੱਗੇ ਭੇਜਿਆ ਹੈ, ਕਿਉਂਕਿ ਉਹ ਉਹਦੇ ਚੇਲਿਆਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਯੀਸ਼ੂ ਮਸੀਹ ਦੇ ਵੱਲ ਆ ਰਹੇ ਨੇ ਤੇ ਸਾਡੇ ਵੱਲ ਕਿਉਂ ਨਹੀਂ ਹੁਣ ਆ ਰਹੇ। ਸੰਤ ਯੂਹੰਨਾ ਨੇ ਵੀ ਉਸ ਜਗ੍ਹਾ ਤੇ ਆਪਣੇ ਆਪ ਨੂੰ ਨੀਵਾਂ ਕਰ ਲਿਆ, ਕਿਉਂਕਿ ਸੰਤ ਯੂਹੰਨਾ ਕੀ ਇੱਕ ਆਮ ਇਨਸਾਨ, ਇੱਕ ਨਬੀ ਹੀ ਖੁਦਾ ਦਾ। ਹਾਲੇਲੂਇਆ। ਪਰ ਵੇਖੋ ਪ੍ਰਭੂ ਨੇ ਕਿਹਾ, ਕਿਉਂਕਿ ਬਹੁਤ ਸਾਰੇ ਲੋਕ ਯੀਸ਼ੂ ਮਸੀਹ ਦੇ ਵੱਲ ਆ ਰਹੇ, ਜਿੱਦਾਂ ਹੁਣ ਬਹੁਤ ਸਾਰੇ ਲੋਕ ਯੀਸ਼ੂ ਮਸੀਹ ਦੇ ਵੱਲ ਆ ਰਹੇ ਨੇ, ਉਸ ਸਮੇਂ ਵੀ ਬਹੁਤ ਸਾਰੇ ਲੋਕ ਬਪਤਿਸਮਾ ਲੈ ਕੇ ਤੇ ਪ੍ਰਭੂ ਦੇ ਵੱਲ ਆ ਰਹੇ, ਆਪਣੇ ਪਾਪਾਂ ਨੂੰ ਛੱਡ ਕੇ ਤੇ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਕੇ ਤੇ ਇੱਕ ਜੀਵਨ ਨੂੰ ਹਾਸਲ ਕਰ ਰਹੇ। ਹਾਲੇਲੂਇਆ। ਵੇਖੋ ਅੱਗੇ ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਸੰਤ ਯੂਹੰਨਾ ਦੀ ਇੰਜੀਲ ਪੜ੍ਹਦੇ ਹਾਂ ਛੇ ਦੀ ਸੈਂਤੀ ਵਿੱਚ ਲਿਖਿਆ ਕਿ ਜਿਨ੍ਹਾਂ ਲੋਕਾਂ ਨੂੰ ਪਰਮੇਸ਼ਰ ਭੇਜਦਾ ਹੈ ਉਹ ਮੇਰੇ ਕੋਲ ਆਉਣਗੇ ਤੇ ਮੈਂ ਉਸ ਹਰ ਮਨੁੱਖ ਨੂੰ ਸਵੀਕਾਰ ਕਰਾਂਗਾ, ਬਲਕਿ ਉਹਨੂੰ ਕੱਢੂੰਗਾ ਨਹੀਂ। ਵੇਖੋ ਯੀਸ਼ੂ ਮਸੀਹ ਨੇ ਕਿਹਾ ਇਸ ਜਗ੍ਹਾ ਤੇ ਕਿ ਯਿਸੂ ਮਸੀਹ ਨੇ ਕਿਹਾ, ਜਿਨ੍ਹਾਂ ਲੋਕਾਂ ਨੂੰ ਪਰਮੇਸ਼ਰ ਭੇਜਦਾ ਹੈ, ਜਿਨ੍ਹਾਂ ਲੋਕਾਂ ਨੂੰ ਪਵਿੱਤਰ ਆਤਮਾ ਮੇਰੇ ਕੋਲੋਂ ਭੇਜਦਾ ਹੈ, ਪ੍ਰਭੂ ਨੇ ਕਿਹਾ ਉਹ ਮੇਰੇ ਕੋਲੋਂ ਆਉਣਗੇ, ਉਹ ਆਉਣਗੇ, ਉਹਨਾਂ ਨੂੰ ਕੋਈ ਵੀ ਰੋਕ ਨਹੀਂ ਸਕੇਗਾ। ਤੇ ਪ੍ਰਭੂ ਨੇ ਕਿਹਾ ਜਿੰਨੇ ਵੀ ਫਿਰ ਉਹ ਆਉਣਗੇ, ਜਿੰਨੇ ਚੁਣੇ ਹੋਏ ਆ, ਜਿਨ੍ਹਾਂ ਨੂੰ ਕੁੱਖ ਦੇ ਵਿੱਚ ਖੁਦਾ ਨੇ ਚੁਣਿਆ ਹੈ, ਪ੍ਰਭੂ ਨੇ ਕਿਹਾ ਉਹ ਆਉਣਗੇ ਤੇ ਮੈਂ ਉਹਨਾਂ ਨੂੰ ਸਵਰਗ ਦੇ ਰਾਜ ਦੇ ਵਿੱਚ ਲੈ ਕੇ ਜਾਵਾਂਗਾ। ਵੇਖੋ, ਪ੍ਰਭੂ ਨੇ ਕਿਹਾ ਉਹਨਾਂ ਨੂੰ ਮੈਂ ਕਦੇ ਵੀ ਵੱਖਰਾ ਨਹੀਂ ਆਪਣੇ ਤੋਂ ਕਰਾਂਗਾ। ਹਾਲੇਲੂਇਆ। ਪ੍ਰਭੂ ਨੇ ਕਿਹਾ ਉਹ ਸਦਾ ਦੇ ਸਵਰਗ ਦੇ ਰਾਜ ਦੇ ਵਾਰਸ ਹੋਣਗੇ। ਕਿਉਂਕਿ ਕਿਉਂ? ਕਿਉਂਕਿ ਵੇਖੋ ਪਵਿੱਤਰ ਆਤਮਾ ਕੀ ਕਰਦਾ? ਪਵਿੱਤਰ ਆਤਮਾ ਇਨਸਾਨ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਲੈ ਕੇ ਆਉਂਦਾ ਹੈ। ਵੇਖੋ, ਅੱਜ ਵੀ ਜਦੋਂ ਤੁਸੀਂ ਦੁਆ ਕਰੋਗੇ ਨਾ ਤੇ ਖੁਦਾ ਦੀ ਰੋਸ਼ਨੀ ਪਵਿੱਤਰ ਆਤਮਾ ਆਉਂਦਾ ਹੈ, ਤੇ ਉਹ ਪਵਿੱਤਰ ਆਤਮਾ ਇਨਸਾਨ ਨੂੰ ਕੀ ਕੀ ਪ੍ਰਗਟ ਕਰਦਾ? ਯੀਸ਼ੂ ਮਸੀਹ ਨੂੰ ਪ੍ਰਗਟ ਕਰਦਾ ਪਵਿੱਤਰ ਆਤਮਾ ਇਨਸਾਨ ਦੇ ਉੱਤੇ। ਤੇ ਉਹ ਮੁੜ ਕੇ ਵੇਖੋ ਕੋਈ ਕਿਸੇ ਨੂੰ ਅੱਜ ਵੇਖੋ ਬਹੁਤ ਸਾਰੀਆਂ ਗਵਾਹੀਆਂ ਨੇ ਜਿਨ੍ਹਾਂ ਲੋਕਾਂ ਨੇ ਕਿਹਾ ਆ ਕਿ ਮੈਨੂੰ ਖੁਦਾ ਨੇ ਦੱਸਿਆ ਕਿ ਤੂੰ ਚਰਚ ਦੇ ਵਿੱਚ ਜਾ। ਹਾਲੇਲੂਇਆ। ਕਿਉਂਕਿ ਪਵਿੱਤਰ ਆਤਮਾ ਕੀ ਕਰਦਾ? ਹਰ ਇੱਕ ਇਨਸਾਨ ਅੱਜ ਚਾਹੇ ਜਿਹੜਾ ਮਰਜ਼ੀ ਇਨਸਾਨ ਹੋਵੇ ਜਿਹਨੂੰ ਖੁਦਾ ਨੇ ਚੁਣਿਆ, ਹੋ ਸਕਦਾ ਉਹਨੂੰ ਉਹਨੇ ਅੱਧੀ ਉਮਰ ਇਦਾਂ ਹੀ ਕੱਢ ਦਿੱਤੀ ਹੋਵੇ ਆਪਣੀ ਮਰਜ਼ੀ ਨਾਲ ਢੀਠਪੁਣੇ ਦੇ ਨਾਲ ਹੀ, ਤੇ ਖੁਦਾ ਕੇਵਲ ਉਹਦੇ ਰਸਤਿਆਂ ਦੇ ਵਿੱਚ ਇਹੋ ਜਿਹੀ ਕੇਵਲ ਮੁਸੀਬਤ ਖੜੀ ਕਰ ਦਿੰਦਾ ਹੈ ਤੇ ਉਹਨੂੰ ਆਪਣੇ ਕਦਮਾਂ ਦੇ ਵਿੱਚ ਲੈ ਕੇ ਆਉਂਦਾ ਹੈ। ਯੀਸ਼ੂ ਮਸੀਹ ਦੇ ਕੋਲੋਂ ਪਵਿੱਤਰ ਆਤਮਾ ਨੂੰ ਲੈ ਕੇ ਆਉਂਦਾ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਅੱਗੇ ਸੰਤ ਯੂਹੰਨਾ ਦੀ ਅੰਜੀਲ ਉਹਦਾ ਛੇ ਬਾਬ ਦੀ ਚੁਤਾਲੀ ਆਇਤ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ, ਕੋਈ ਵੀ ਮਨੁੱਖ ਮੇਰੇ ਕੋਲ ਨਹੀਂ ਆ ਸਕਦਾ ਜਦੋਂ ਤੱਕ ਪਿਤਾ ਜਿਸ ਨੇ ਮੈਨੂੰ ਭੇਜਿਆ ਹੈ ਉਹਨੂੰ ਮੇਰੇ ਕੋਲ ਨਹੀਂ ਲਿਆਉਂਦਾ। ਮੈਂ ਉਸ ਹਰ ਮਨੁੱਖ ਨੂੰ ਅੰਤ ਦੇ ਦਿਨ ਜਿਉਂਦਾ ਅੰਤ ਦੇ ਦਿਨ ਉਠਾਵਾਂਗਾ। ਵੇਖੋ, ਪ੍ਰਭੂ ਨੇ ਕਿਹਾ ਕਿ ਧਰਤੀ ਦੇ ਉੱਤੇ ਬਹੁਤ ਸਾਰੇ ਲੋਕ ਨੇ, ਸਾਰੇ ਕਹਿੰਦਾ ਮੇਰੇ ਕੋਲ ਨਹੀਂ ਆ ਰਹੇ, ਪਰ ਉਹੀ ਆਉਣਗੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਪਹਿਲਾਂ ਹੀ ਚੁਣਿਆ ਹੈ। ਤੇ ਵਚਨ ਕਹਿੰਦਾ ਕਿ ਉਹਨੇ ਧਰਤੀ ਦੇ ਬਣਨ ਤੋਂ ਪਹਿਲਾਂ ਹੀ ਹਰ ਇੱਕ ਇਨਸਾਨ ਨੂੰ ਚੁਣਿਆ ਹੈ ਕਿ ਉਹ ਯੀਸ਼ੂ ਮਸੀਹ ਦੇ ਕੋਲੋਂ ਆਵੇ। ਤੇ ਪ੍ਰਭੂ ਨੇ ਕਿਹਾ ਹੁਣ ਜਿੰਨੇ ਵੀ ਮੇਰੇ ਕੋਲ ਠਹਿਰਾਏ ਹੋਏ ਆਉਣਗੇ ਤੇ ਉਹਨਾਂ ਨੂੰ ਮੈਂ ਅੰਤ ਦੇ ਦਿਨ ਜਿਉਂਦਿਆਂ ਕਰਾਂਗਾ। ਵੇਖੋ ਭੈਣ ਭਰਾਵੋ, ਜਿੰਨੇ ਵੀ ਹੁਣ ਤੁਸੀਂ ਵਿਸ਼ਵਾਸ ਕਰ ਰਹੇ ਜੇ ਨਾ, ਜਦੋਂ ਪ੍ਰਭੂ ਨੇ ਆਉਣਾ ਹੈ, ਵੇਖੋ ਜੇ ਤੁਸੀਂ ਪ੍ਰਭੂ ਦੇ ਆਉਣ ਤੋਂ ਪਹਿਲਾਂ ਉਮਰ ਭੋਗ ਕੇ ਚਲ ਗਏ ਤੇ ਤੁਸੀਂ ਵੀ ਜਦੋਂ ਪ੍ਰਭੂ ਨੇ ਆਉਣਾ ਕਬਰਾਂ ਦੇ ਵਿੱਚੋਂ ਬਾਹਰ ਆਓਗੇ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਕਿਹਾ ਕਿ ਮੈਂ ਅੰਤ ਦੇ ਦਿਨ ਉਹਨਾਂ ਨੂੰ ਜਿਉਂਦਿਆਂ ਕਰਾਂਗਾ। ਹਾਲੇਲੂਇਆ। ਵੇਖੋ, ਇਹੀ ਤੇ ਇੱਕ ਖੁਦਾ ਦਾ ਭੇਤ ਆ ਕਿ ਜਦੋਂ ਪ੍ਰਭੂ ਨੇ ਆਉਣਾ ਹੈ ਸਾਰਿਆਂ ਦੀਆਂ ਕਬਰਾਂ ਖੁੱਲ ਜਾਣੀਆਂ ਨੇ। ਭਾਵ ਕਿ ਜਿੰਨੇ ਖੁਦਾ ਦੇ ਆਤਮੇ ਨੇ, ਉਹਨਾਂ ਨੇ ਜਿੰਨੇ ਵੀ ਇਨਸਾਨਾਂ ਦੇ ਆਤਮੇ ਨੇ, ਉਹ ਸਾਰਿਆਂ ਨੇ ਸਰੀਰ ਲੈਣਗੇ ਤੇ ਖੁਦਾ ਦੇ ਸਿੰਘਾਸਨ ਦੇ ਅੱਗੇ ਖੜੇ ਹੋਣਗੇ। ਸਭ ਤੋਂ ਪਹਿਲਾਂ ਧਰਮੀ ਲੋਕ, ਉਸ ਤੋਂ ਬਾਅਦ ਦੁਸ਼ਟ ਲੋਕ ਖੜੇ ਹੋਣਗੇ। ਕਿਹਦੇ ਲਈ? ਨਿਆਂ ਦੇਣ ਦੇ ਲਈ। ਹਾਲੇਲੂਇਆ। ਤੇ ਵੇਖੋ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਉਹ ਸੱਜੇ ਪਾਸੇ ਵਾਲਿਆਂ ਨੂੰ ਕਹੇਗਾ, ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ, ਆਓ ਜਿਹੜਾ ਰਾਜ ਧਰਤੀ ਦੇ ਬਣਨ ਤੋਂ ਪਹਿਲਾਂ ਤੁਹਾਡੇ ਲਈ ਤਿਆਰ ਕੀਤਾ ਗਿਆ ਉਹਦੇ ਵਾਰਸ ਹੋਵੇ। ਪਰ ਜਿਹੜੇ ਖੱਬੇ ਪਾਸੇ ਹੋਣਗੇ ਦੁਸ਼ਟ, ਉਹਨਾਂ ਨੂੰ ਕਹੂਗਾ ਕਿ ਤੁਸੀਂ ਉਹ ਬਲਦੀ ਭੱਠੀ ਦੀ ਅੱਗ ਦੇ ਵਿੱਚ ਚਲੇ ਜਾਓ, ਜਿੱਥੇ ਰੋਣਾ ਤੇ ਕਚੀਚੀਆਂ ਦਾ ਵਟਣਾ ਹੋਵੇਗਾ। ਵੇਖੋ, ਅੱਜ ਤੁਸੀਂ ਚਾਹੇ ਜਿਹੜੀ ਵੀ ਮੁਸੀਬਤ ਵਿੱਚ ਜੇ, ਜੇ ਤੁਹਾਨੂੰ ਲੋਕੀ ਸਤਾ ਰਹੇ ਆ, ਬੁਰਾ ਭਲਾ ਕਹਿ ਰਹੇ ਆ, ਗਾਲਾਂ ਕੱਢ ਰਹੇ, ਵੇਖੋ ਇਹਨਾਂ ਗੱਲਾਂ ਦੀ ਚਿੰਤਾ ਨਾ ਕਰੋ। ਵੇਖੋ, ਤੁਹਾਡਾ ਫਲ ਤੁਹਾਨੂੰ ਵੇਖੋ ਮਿਲੇਗਾ। ਤੁਸੀਂ ਜਾਣੋਗੇ ਕਿ ਵਾਕਿਆ ਹੀ ਯਿਸੂ ਮਸੀਹ ਨੂੰ ਫੜਿਆ ਸੀ ਤੇ ਖੁਦਾ ਨੇ ਸਾਨੂੰ ਚੁਣਿਆ ਤੇ ਅੱਜ ਅਸੀਂ ਸਦਾ ਦਾ ਜੀਵਨ ਜੀਂਦੇ ਹਾਂ। ਉਹ ਲੋਕ ਨਰਕ ਵਿੱਚ, ਪਰ ਤੁਸੀਂ ਸਵਰਗ ਦੇ ਵਿੱਚ ਹੋਵੋਗੇ, ਕਿਉਂਕਿ ਵੇਖੋ ਪ੍ਰਭੂ ਨੇ ਕਿਹਾ ਕਿ ਮੈਂ ਕਿੱਥੋਂ ਆਇਆ? ਸਵਰਗ ਵਿੱਚੋਂ। ਤੇ ਪ੍ਰਭੂ ਸਵਰਗ ਦੇ ਵਿੱਚੋਂ ਆਇਆ ਤੇ ਜਿਹੜਾ ਆਇਆ ਆ ਤੇ ਉਹੀ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾ ਸਕਦਾ ਹੈ। ਬਾਕੀ ਇਨਸਾਨ ਤੇ ਸਾਰੇ ਜਿੰਨੇ ਉਹ ਸਾਰੇ ਨਿਆਂ ਦੇ ਲਈ ਖੜੇ ਹੋਣੇ ਆ। ਭਾਵ ਕਿ ਵੇਖੋ ਪ੍ਰਭੂ ਖੁਦ ਖੁਦਾ ਹੀ, ਉਹਨੇ ਹੀ ਨਿਆਂ ਕਰਨਾ ਆ ਤੇ ਉਹਨੇ ਹੀ ਦੁਨੀਆ ਦੇ ਉੱਤੇ ਦੁਬਾਰਾ ਆਉਣਾ ਹੈ। ਤੇ ਬਹੁਤ ਸਮਾਂ ਘੱਟ ਰਹਿ ਗਿਆ, ਇਸ ਕਰਕੇ ਤਿਆਰ ਹੋ, ਜਿੰਨੇ ਨਹੀਂ ਅਜੇ ਆਏ ਉਹ ਵੀ ਆਉਣ, ਤਾਂ ਕਿ ਤੁਸੀਂ ਵੀ ਸਦਾ ਦਾ ਜੀਵਨ ਪਾਓ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।